ਤੇ ਇਹਨਾਂ ਦੀ ਆਲਰੇਡੀ ਰੈਪੂਟੇਸ਼ਨ ਵੀ ਬਹੁਤ ਜ਼ਿਆਦਾ ਵਧੀਆ ਹੈ as comparison to other centers.
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਸੋ ਤਾਂ ਕਰਕੇ ਮੈਂ ਡਿਸਾਈਡ ਕੀਤਾ ਵੀ ਮੈਂ ਆਪਣੀ ਫਾਈਲ ਇੱਥੋਂ ਹੀ ਅਪਲਾਈ।
ਭਾਜੀ, ਪਹਿਲਾਂ ਸੁਣਿਆ ਤੁਸੀਂ ਪਟਿਆਲੇ ਵੀਜ਼ੇ ਲਗਵਾਉਂਦੇ ਹੁੰਦੇ ਸੀ, ਹਨਾ?
ਹਾਂਜੀ ਹਾਂਜੀ ਪਹਿਲਾਂ ਪਟਿਆਲਾ ਕਾਫੀ ਲੰਬੇ ਟਾਈਮ ਤੋਂ ਕੰਮ ਕਰ ਰਹੇ ਹਾਂ ਆਪਾਂ।
ਤੇ ਫਿਰ ਪਟਿਆਲਾ ਛੱਡ ਕੇ ਇੱਥੇ ਕਿੱਦਾਂ ਆਉਣ ਦਾ ਸਬੱਬ ਬਣਿਆ, ਇੱਥੇ ਕਿਉਂ ਆ ਗਏ? ਅਸੀਂ ਜਿਹੜੇ ਕਲਾਇੰਟ ਤੁਹਾਡੇ ਬੈਠੇ ਨੇ, ਕਸਟਮਰ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਆਪਣੇ ਮੂੰਹੋਂ ਹੀ ਦੱਸਿਆ ਕਿ ਜਿਹੜੇ ਤੁਸੀਂ ਵੀਜ਼ੇ ਦਿੱਤੇ ਨੇ ਪੰਦਰਾਂ ਦਿਨਾਂ ਦੇ ਵਿੱਚ, ਵੀਹ ਦਿਨਾਂ ਦੇ ਵਿੱਚ, ਕਿਸੇ ਦਾ ਮਹੀਨੇ ਦੇ ਵਿੱਚ, ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਪਾਂ ਕਦੋਂ ਅਪਲਾਈ ਕੀਤਾ ਸੀਗਾ ਜੀ?
ਪਿਛਲੇ ਮਹੀਨੇ ਅਪਲਾਈ ਕਰਿਆ ਸੀ, ਦਸ ਕੁ ਦਿਨਾਂ 'ਚ ਬਾਇਓਮੈਟਰਿਕ ਤੋਂ ਬਾਅਦ ਆ ਗਿਆ ਸੀ ਵੀਜ਼ਾ।
ਠੀਕ ਹੈ ਜੀ। ਮਤਲਬ ਕਿ ਲਾ ਲਓ ਵੀ ਵੀਹ ਪੱਚੀ ਦਿਨ ਲੱਗੇ ਤੁਹਾਡੇ ਵੀਜ਼ਾ ਆਉਣ ਨੂੰ।
ਹਾਂਜੀ।
ਤੇ ਆਪਾਂ ਪੇਮੈਂਟ ਕਿਸ ਤਰ੍ਹਾਂ ਕੀਤੀ ਇਹਨੂੰ ਜੀ?
ਇਹ ਸਾਰੇ ਵੀਜ਼ੇ ਤੋਂ ਬਾਅਦ ਹੀ ਕੀਤੀ ਹੈ।
ਸਾਰੀ ਵੀਜ਼ੇ ਤੋਂ ਬਾਅਦ ਹੀ ਕਰਨੀ ਹੈ ਜੀ?
ਹਾਂਜੀ।
ਚਲੋ, ਇਹਨਾਂ ਤੇ ਆਪਾਂ ਅੱਖਾਂ ਮੀਚ ਕੇ ਟਰਸਟ ਕਰ ਸਕਦੇ ਹਾਂ ਤੁਹਾਡੇ ਕਹਿਣ ਦੇ ਮੁਤਾਬਕ।
ਹਾਂ, ਅੱਖਾਂ ਮੀਚ ਕੇ ਵਿਸ਼ਵਾਸ ਕਰਨਾ।
ਵਿਸ਼ਵਾਸ ਦੇਖ ਲਓ, ਬਹੁਤ ਜਾਣਿਆਂ ਨੇ ਵੀਡੀਓ ਦੇਖਣੀ ਹੈ ਜੀ।
ਹਾਂ ਹਾਂ, ਨਹੀਂ ਨਹੀਂ, ਕੋਈ ਦਿੱਕਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਬਹੁਤ
ਅਸੀਂ ਕਹਿੰਦੇ ਵੀ ਇੱਥੇ ਆਓ ਵੀਰੇ।
ਕਿਤੇ ਐ ਨਾ ਹੋਵੇ ਲੋਕੀ ਮੈਨੂੰ ਗਾਲਾਂ ਕੱਢਣ ਲੱਗ ਜਾਣ ਕਿਤੇ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੱਢਦਾ ਬ੍ਰਾਈਟ ਫਿਊਚਰ।
ਜਿੱਦਾਂ ਪੇਮੈਂਟ ਦੀ ਗੱਲ ਚੱਲ ਰਹੀ ਸੀ ਕਿ ਪੇਮੈਂਟ ਜਿਹੜੀ ਆਫਟਰ ਵੀਜ਼ਾ ਹੋ ਰਹੀ ਹੈ, ਤੇ ਕੈਨੇਡਾ ਦੀ ਜਿਹੜੀ ਪੇਮੈਂਟ ਹੈ ਤੁਸੀਂ ਆਫਟਰ ਵੀਜ਼ਾ ਲੈ ਰਹੇ ਹੋ, ਕੱਲੀ ਕੈਨੇਡਾ ਦੀ ਲੈ ਰਹੇ ਹੋ ਜਾਂ ਹੋਰ ਵੀ ਕੰਟਰੀਆਂ ਜਿਹੜੀਆਂ ਨੇ, ਹੋਰ ਕੰਟਰੀਆਂ ਦੀ ਅਪਲਾਈ ਕਰਦੇ ਹੋ, ਉਹਨਾਂ ਦੀ ਉਹਨਾਂ ਦੀ ਫੀਸ ਕਿਸ ਤਰ੍ਹਾਂ ਹੈ ਜੀ?
ਤੇ ਸਾਰੀਆਂ ਕੰਟਰੀਆਂ, ਓਵਰਆਲ ਸਾਰੀਆਂ ਕੰਟਰੀ ਦਾ ਅਸੀਂ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਤੇ ਬਹੁਤ ਵਧੀਆ ਫਾਈਲਿੰਗ ਦਾ ਸਾਡਾ ਸਕਸੈਸ ਰੇਟ ਹੈ, ਲਗਭਗ ਨੜਿੰਨਵੇਂ ਪਰਸੈਂਟ ਸਾਡਾ ਚੱਲ ਰਿਹਾ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜੀ ਟੋਹਾਣੇ ਦੇ ਵਿੱਚ ਬ੍ਰਾਈਟ ਫਿਊਚਰ ਇਮੀਗ੍ਰੇਸ਼ਨ। ਇਹਨਾਂ ਦੀ ਜਿਹੜੀਆਂ ਵੀਜ਼ਾ ਸਰਵਿਸ ਨੇ ਉਹਨਾਂ ਦੇ ਬਾਰੇ ਅਸੀਂ ਕਾਫੀ ਦੇਰ ਤੋਂ ਸੁਣਦੇ ਆ ਰਹੇ ਹਾਂ ਕਿ ਬਹੁਤ ਹੀ ਫਾਸਟ ਤੇ ਬਹੁਤ ਹੀ ਜੈਨੂਅਨ ਜਿਹੜੀਆਂ ਇਹਨਾਂ ਦੀਆਂ ਵੀਜ਼ਾ ਸਰਵਿਸ ਰਹਿੰਦੀਆਂ ਨੇ, ਤੇ ਇਹਨਾਂ ਦਾ ਆਪਣਾ ਹੀ ਆਈਲੈਟਸ ਪੀਟੀਈ ਦਾ ਇੰਸਟੀਚਿਊਟ ਵੀ ਹੈ। ਜੇ ਤੁਸੀਂ ਇੱਥੇ ਆਪਣਾ ਬੱਚਾ ਪੜ੍ਹਨ ਦੇ ਲਈ ਭੇਜ ਰਹੇ ਹੋ ਤਾਂ ਇਹ ਤੁਹਾਡੇ ਬੱਚੇ ਦਾ ਡੈਫੀਨੇਟਲੀ ਜਿਹੜਾ ਬਾਹਰ ਦਾ ਵੀਜ਼ਾ ਹੈ ਉਹ ਲਗਵਾ ਕੇ ਹੀ ਦੇਣਗੇ। ਯਾਨੀ ਕਿ ਜੇ ਤੁਸੀਂ ਇੱਥੇ ਆਪਣਾ ਬੱਚਾ ਇੱਕ ਵਾਰੀ ਪੜ੍ਹਨੇ ਪਾ ਦਿੱਤਾ ਹੈ, ਆਈਲੈਟਸ ਪੀਟੀਈ ਕਰਨ ਲਾ ਦਿੱਤਾ ਆ, ਤਾਂ ਉਸ ਤੋਂ ਬਾਅਦ ਤੁਹਾਡਾ ਜਿਹੜਾ ਇਮੀਗ੍ਰੇਸ਼ਨ ਦਾ ਸਾਰਾ ਪ੍ਰੋਸੈਸ ਹੈ ਇਹਨਾਂ ਦਾ ਖੁਦ ਦਾ ਰਹਿਣ ਵਾਲਾ ਆ, ਤੇ ਜਿਹੜੀ ਸਾਰੀ ਫੀਸ ਹੈ ਉਹ ਆਫਟਰ ਵੀਜ਼ਾ ਇਹਨਾਂ ਨੂੰ ਤੁਸੀਂ ਪੇ ਕਰਨੀ ਹੈ। ਤੇ ਅੱਜ ਆਪਾਂ ਇਹਨਾਂ ਦੇ ਜਿਹੜਾ ਇੰਸਟੀਚਿਊਟ ਦੇ ਵਿੱਚ ਪਹੁੰਚੇ ਹਾਂ, ਇਹਨਾਂ ਦੀ ਇਮੀਗ੍ਰੇਸ਼ਨ ਦਾ ਜਿਹੜਾ ਆਫਿਸ ਹੈ ਉੱਥੇ ਪਹੁੰਚੇ ਹਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੁਝ ਇਹਨਾਂ ਦੇ ਜਿਹੜੇ ਵੀਜ਼ਾ ਆਏ ਹੋਏ ਨੇ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ, ਤੇ ਜਿਹੜੇ ਬੱਚੇ ਵੀਜ਼ਾ ਰਿਸੀਵ ਕਰਨ ਆਏ ਨੇ, ਆਪਣੇ ਪਾਸਪੋਰਟ ਰਿਸੀਵ ਕਰਨ ਆਏ ਨੇ, ਉਹਨਾਂ ਤੋਂ ਉਹਨਾਂ ਦੇ ਰਿਵਿਊ ਜਾਣਾਂਗੇ ਕਿ ਉਹਨਾਂ ਨੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਆਪਣਾ ਵੀਜ਼ਾ ਹੈ ਉਹ ਕਿਸੇ ਵੀ ਕੰਟਰੀ ਦਾ, ਚਾਹੇ ਉਹ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਯੂਕੇ ਜਾਂ ਹੋਰ ਵੀ, ਜਾਂ ਆਪਾਂ ਯੂਰੋਪ ਯੂਰੋਪ ਜਾਣਾ ਚਾਹੁੰਦੇ ਹਾਂ, ਤਾਂ ਉਹ ਜਿਹੜੇ ਵੀਜ਼ਾ ਨੇ ਉਹਨਾਂ ਨੇ ਕਿੰਨੇ ਕੁ ਟਾਈਮ ਦੇ ਵਿੱਚ ਜਿਹੜੇ ਰਿਸੀਵ ਕੀਤੇ ਨੇ। ਤੇ ਆਓ ਚੱਲਦੇ ਹਾਂ ਫਿਰ ਇਸ ਇਮੀਗ੍ਰੇਸ਼ਨ ਦੇ ਅੰਦਰ ਤੇ ਗੱਲਬਾਤ ਕਰਦੇ ਹਾਂ। ਨਾਲੇ ਇੱਕ ਹਿਸਾਬ ਦਾ ਆਪਾਂ ਛਾਪਾ ਹੀ ਮਾਰਨ ਲੱਗੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਅਸੀਂ ਇਹਨਾਂ ਦੇ ਇੰਸਟੀਚਿਊਟ ਦੇ ਵਿੱਚ ਪਹੁੰਚੇ ਹਾਂ। ਸਿੱਧਾ ਆਪਾਂ ਡਾਇਰੈਕਟ ਇਹਨਾਂ ਦੇ ਆਫਿਸ ਦੇ ਵਿੱਚ ਜਾਵਾਂਗੇ ਤੇ ਜਿਹੜੇ ਇਹਨਾਂ ਦੇ ਵੀਜ਼ਾ ਆਏ ਹੋਏ ਨੇ ਉਹਨਾਂ ਦੇ ਬਾਰੇ ਇਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਤੋਂ ਰਿਵਿਊ ਜਾਣਾਂਗੇ। ਤੇ ਆਓ ਚੱਲਦੇ ਹਾਂ ਫਿਰ। ਤੇ ਹੁਣ ਆਪਾਂ ਸਿੱਧਾ ਆਫਿਸ ਦੇ ਵਿੱਚ ਛਾਪਾ ਹੀ ਮਾਰਨਾ ਹੈ ਜਾ ਕੇ, ਆ ਜਾਓ।
ਸਤਿ ਸ਼੍ਰੀ ਅਕਾਲ ਵੀਰ ਜੀ। ਆਪਾਂ ਸਿੱਧਾ ਛਾਪਾ ਹੀ ਮਾਰਿਆ ਜੀ ਤੁਹਾਡੇ ਆਫਿਸ ਦੇ ਵਿੱਚ, ਕਿਉਂਕਿ ਅਸੀਂ ਤੁਹਾਡੇ ਇਮੀਗ੍ਰੇਸ਼ਨ ਦਾ ਨਾਮ ਬਹੁਤ ਸੁਣਿਆ ਹੈ, ਕਿਉਂਕਿ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਬਹੁਤ ਵੀਜ਼ੇ ਜਿਹੜੇ ਨੇ ਉਹ ਲੈ ਕੇ ਦੇ ਰਹੇ ਹੋ। ਤੇ ਸਿੱਧੀ ਆਪਾਂ ਤੁਹਾਡੇ ਕਲਾਇੰਟ ਨਾਲ ਗੱਲਬਾਤ ਕਰਨੀ ਹੈ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਕਿ ਜਿਹੜਾ ਸੱਚੀ ਹੈ ਕਿ ਤੁਸੀਂ ਮਹੀਨੇ ਦੇ ਅੰਦਰ ਜਾਂ ਦੋ ਮਹੀਨੇ ਦੇ ਅੰਦਰ ਡਾਇਰੈਕਟ ਜਿਹੜੇ ਵੀਜ਼ੇ ਨੇ ਉਹ ਆਪਣੇ ਕਲਾਇੰਟ ਨੂੰ ਲਗਵਾ ਕੇ ਦੇ ਰਹੇ ਹੋ। ਤੇ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਕਿੱਥੋਂ ਜੀ?
ਭਾਦਸੋਂ ਜੀ।
ਕਿੱਥੋਂ ਜੀ?
ਭਾਦਸੋਂ, ਜ਼ਿਲ੍ਹਾ ਪਟਿਆਲਾ।
ਠੀਕ ਹੈ ਜੀ। ਤੇ ਆਪਾਂ ਕਦੋਂ ਵੀਜ਼ਾ ਅਪਲਾਈ ਕੀਤਾ ਸੀ ਜੀ?
ਜੂਨ 'ਚ ਕੀਤਾ ਸੀ, ਹਾਂਜੀ।
ਜੂਨ 'ਚ ਕੀਤਾ ਸੀ। ਤੇ ਮਿਲ ਗਿਆ ਤੁਹਾਨੂੰ ਜੀ? ਆ ਗਿਆ ਜੀ?
ਹਾਂਜੀ ਹਾਂਜੀ।
ਤੇ ਇਹਨਾਂ ਦੀ ਸਰਵਿਸ ਕਿੱਦਾਂ ਦੀ ਲੱਗੀ ਫਿਰ ਤੁਹਾਨੂੰ?
ਇਹਨਾਂ ਦੀ ਸਰਵਿਸ ਬਹੁਤ ਜ਼ਿਆਦਾ ਫਾਸਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਸੇ ਨੂੰ ਰੈਫਰ ਕਰੋਗੇ ਇਹਨਾਂ ਦੇ ਕੋਲ ਆਉਣ ਲਈ?
ਹਾਂਜੀ ਹਾਂਜੀ ਹਾਂਜੀ। ਹਾਂ।
ਕਿਉਂਕਿ ਅਸੀਂ ਵੀ ਇਹਨਾਂ ਦਾ ਬਹੁਤ ਨਾਮ ਸੁਣਿਆ, ਸਿੱਧਾ ਛਾਪਾ ਹੀ ਮਾਰ ਰਹੇ ਹਾਂ ਅੱਜ ਅਸੀਂ ਇਹਨਾਂ ਦੇ।
ਨਾ, ਹਾਂਜੀ ਹਾਂਜੀ, ਆਪਾਂ ਅੱਗੋਂ ਵੀ ਦੱਸਾਂਗੇ ਕਿਸੇ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਆਪਾਂ ਭਾਜੀ ਕਿੱਥੋਂ ਜੀ?
ਮੈਂ ਪ੍ਰਭਦੀਪ ਸਿੰਘ ਨਾਭੇ ਤੋਂ।
ਠੀਕ ਹੈ ਜੀ। ਤੇ ਆਪਾਂ ਕਦੋਂ ਅਪਲਾਈ ਕੀਤਾ ਸੀ ਜੀ?
ਅਸੀਂ ਵੀਹ ਪੰਦਰਾਂ ਵੀਹ ਦਿਨ ਪਹਿਲਾਂ ਕੀਤਾ ਸੀ ਅਪਲਾਈ, ਹਾਂਜੀ।
ਪੰਦਰਾਂ ਵੀਹ ਦਿਨ ਪਹਿਲਾਂ। ਔਰ ਆ ਗਿਆ ਤੁਹਾਡਾ ਵੀਜ਼ਾ?
ਹਾਂਜੀ।
ਤੇ ਕਿੱਦਾਂ ਸਰਵਿਸ ਕਿੱਦਾਂ ਦੀ ਲੱਗੀ ਤੁਹਾਨੂੰ ਇਹਨਾਂ ਦੀ?
ਸਰਵਿਸ ਬਹੁਤ ਫਾਸਟ ਹੈ ਜੀ, ਵਧੀਆ ਸਰਵਿਸ ਹੈ।
ਤੇ ਪੈਸੇ ਤੁਸੀਂ ਪਹਿਲਾਂ ਦਿੱਤੇ ਜਾਂ ਮਤਲਬ ਬਾਅਦ 'ਚੋਂ ਹੀ ਦੇਣੇ ਆ?
ਨਹੀਂ, ਪੈਸੇ ਵੀਜ਼ੇ ਤੋਂ ਬਾਅਦ 'ਚ। ਹਾਂਜੀ।
ਮਤਲਬ ਤੁਹਾਨੂੰ ਇਹਨਾਂ ਦੀ ਸਰਵਿਸ ਬਿਲਕੁਲ ਓਕੇ ਲੱਗੀ ਹੈ?
ਬਿਲਕੁਲ ਓਕੇ, ਹਾਂਜੀ।
ਤੇ ਹੋਰ ਕਿਸੇ ਨੂੰ ਰੈਫਰ ਕਰੋਗੇ ਫਿਰ?
ਹਾਂਜੀ, ਕਰਾਂਗੇ ਰੈਫਰ ਆਪਣੇ ਫਰੈਂਡਸ ਨੂੰ, ਰਿਲੇਟਿਵਸ ਨੂੰ।
ਤੇ ਕਿੱਥੋਂ ਦਾ ਵੀਜ਼ਾ ਹੈ ਆਪਣਾ ਜੀ?
Canada visitor.
Canada apply ਕੀਤਾ ਸੀ ਤੁਸੀਂ।
ਹਾਂਜੀ।
ਤੇ ਕਿਹੜੇ ਕਿਹੜੀ ਜਗ੍ਹਾ ਜਾ ਰਹੇ ਹੋ ਕੈਨੇਡਾ?
Canada, Brampton.
Brampton. ਉਹ ਬਰੈਂਪਟਨ ਦਾ ਵੀਜ਼ਾ ਲਗਵਾ ਕੇ ਦਿੱਤਾ ਤੁਸੀਂ ਇਹਨਾਂ ਦਾ, ਕਿਆ ਬਾਤ ਹੈ ਵੀਰ ਜੀ। ਤੇ ਹੋਰ ਅੱਗੇ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਆਪਣਾ ਨਾਮ ਭਾਜੀ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਤੇ ਆਪਾਂ ਕਿੱਥੋਂ ਆਏ ਭਾਜੀ?
ਇਹ ਸਮਾਣੇ ਤੋਂ ਜੀ।
ਸਮਾਣੇ ਤੋਂ। ਤੇ ਆਪਾਂ ਕਦੋਂ ਅਪਲਾਈ ਕੀਤਾ ਸੀਗਾ ਜੀ?
ਪਿਛਲੇ ਮਹੀਨੇ ਅਪਲਾਈ ਕਰਿਆ ਸੀ, ਦਸ ਕੁ ਦਿਨਾਂ 'ਚ ਬਾਇਓਮੈਟਰਿਕ ਤੋਂ ਬਾਅਦ ਆ ਗਿਆ ਸੀ ਵੀਜ਼ਾ।
ਠੀਕ ਹੈ ਜੀ। ਮਤਲਬ ਕਿ ਲਾ ਲਓ ਵੀ ਵੀਹ ਪੱਚੀ ਦਿਨ ਲੱਗੇ ਤੁਹਾਡੇ ਵੀਜ਼ਾ ਆਉਣ ਨੂੰ।
ਹਾਂਜੀ।
ਤੇ ਆਪਾਂ ਪੇਮੈਂਟ ਕਿਸ ਤਰ੍ਹਾਂ ਕੀਤੀ ਇਹਨੂੰ ਜੀ?
ਇਹ ਸਾਰੀ ਵੀਜ਼ੇ ਤੋਂ ਬਾਅਦ ਹੀ ਕੀਤੀ ਹੈ।
ਸਾਰੀ ਵੀਜ਼ੇ ਤੋਂ ਬਾਅਦ ਹੀ ਕਰਨੀ ਹੈ ਜੀ?
ਹਾਂਜੀ।
ਬਹੁਤ ਵਧੀਆ ਸਰਵਿਸ ਲੱਗੀ ਤੁਹਾਨੂੰ ਇਹਨਾਂ ਦੀ।
ਹਾਂਜੀ, ਬਹੁਤ ਵਧੀਆ ਸਰਵਿਸ ਲੱਗੀ ਹੈ।
ਤੇ ਹੋਰ ਕਿਸੇ ਨੂੰ ਰੈਫਰ ਕਰੋਗੇ?
ਹਾਂਜੀ, ਸਾਰਿਆਂ ਨੂੰ ਰੈਫਰ ਕਰਾਂਗੇ ਰਿਸ਼ਤੇਦਾਰਾਂ 'ਚ।
ਕਰੋਗੇ ਪੱਕਾ ਜੀ?
ਹਾਂਜੀ।
ਮਤਲਬ ਕਿ ਸਰਵਿਸ ਇਹਨਾਂ ਦੀ ਬਾਕਮਾਲ ਹੈ ਇੱਕ ਇੱਕ ਹਿਸਾਬ ਦੀ।
ਹਾਂਜੀ, ਪੂਰੀ ਕਮਾਲ ਹੈ ਜੀ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਇਹਨਾਂ ਦੇ ਮਾਤਾ ਜੀ ਹੋ ਜੀ?
ਹਾਂਜੀ।
ਠੀਕ। ਤੁਸੀਂ ਵੀ ਅਪਲਾਈ ਕੀਤਾ ਸੀਗਾ ਵੀਜ਼ਾ ਨਾਲ ਹੀ, ਮਤਲਬ ਕਿ ਇਕੱਠਾ ਹੀ ਕੀਤਾ ਹੈ?
ਹਾਂਜੀ, ਬੇਟੇ, ਹਾਂਜੀ। ਹਾਂਜੀ, ਬੇਟੇ ਨਾਲ ਕੀਤਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਾਂ ਵੀ ਨਾਲ ਹੀ ਜਾ ਰਹੇ ਇਹਨਾਂ ਦੇ। ਤੇ ਤੁਹਾਨੂੰ ਕਿੱਦਾਂ ਦੀ ਸਰਵਿਸ ਲੱਗੀ ਇਹਨਾਂ ਦੀ ਜੀ?
ਹਾਂਜੀ। ਵਧੀਆ ਜੀ।
ਬਹੁਤ ਵਧੀਆ ਜੀ।
ਹਾਂਜੀ।
ਤੇ ਅੱਗੇ ਰੈਫਰ ਕਰੋਗੇ ਕਿਸੇ ਨੂੰ?
ਹਾਂਜੀ, ਕਿਉਂ ਨਹੀਂ, ਜ਼ਰੂਰ।
ਠੀਕ ਹੈ ਜੀ, ਠੀਕ।
ਬੇਟੀ ਦਾ ਵੀ ਇੱਥੋਂ ਹੀ ਲਗਾਇਆ ਸੀ ਅਸੀਂ ਇਹਨਾਂ ਕੋਲੋਂ ਹੀ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ।
ਪਹਿਲਾਂ ਬੇਟੀ ਦਾ ਲਗਵਾ ਚੁੱਕੇ ਇਹਨਾਂ ਦਾ, ਤਾਂ ਹੀ ਤੁਸੀਂ ਦੁਬਾਰਾ ਇੱਥੇ, ਮਤਲਬ ਕਿ ਟਰਸਟੇਬਲ ਕੰਮ ਹੈ ਇਹਨਾਂ ਦਾ।
ਹਾਂਜੀ। ਹਾਂਜੀ।
ਤੇ ਪੈਸੇ ਵੀ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਹੀ ਲੈ ਰਹੇ ਨੇ।
ਹਾਂਜੀ, ਬਾਅਦ 'ਚ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਮ ਭਾਜੀ?
ਗੁਰਭੇਜ ਸਿੰਘ।
ਆਪਾਂ ਕਿੱਥੋਂ ਜੀ?
ਮੈਂ ਸਮਾਣੇ ਤੋਂ, ਰੇਤਗੜ੍ਹ ਪਿੰਡ।
ਤੇ ਆਪਾਂ ਕਿੱਥੋਂ ਦਾ ਅਪਲਾਈ ਕੀਤਾ ਸੀ ਵੀਜ਼ਾ?
ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ।
ਕੈਨੇਡਾ ਦਾ ਅਪਲਾਈ ਕੀਤਾ ਸੀਗਾ। ਤੇ ਕਿੰਨੇ ਦਿਨਾਂ ਦੇ ਵਿੱਚ ਆ ਗਿਆ ਜੀ?
ਹਾਂਜੀ ਹਾਂਜੀ। ਇਹ ਬਾਇਓਮੈਟਰਿਕ ਤੋਂ ਬਾਅਦ ਦਸ ਬਾਰਾਂ ਦਿਨਾਂ 'ਚ ਆ ਗਿਆ।
ਮਤਲਬ ਦਸ ਬਾਰਾਂ ਦਿਨਾਂ ਦੇ ਵਿੱਚ ਵੀਜ਼ਾ ਤੁਹਾਡੇ ਹੈਂਡਓਵਰ ਕਰਤਾ ਇਹਨਾਂ ਨੇ।
ਹਾਂਜੀ ਹਾਂਜੀ।
ਠੀਕ। ਕਦੋਂ ਜਾ ਰਹੇ ਹੋ ਫਿਰ ਜੀ?
ਕੋਈ ਨਹੀਂ, ਇਸੇ ਮਹੀਨੇ ਚੱਲਾਂਗੇ।
ਇਸੇ ਮਹੀਨੇ ਚੱਲ ਜਾਓਗੇ? ਤੇ ਭਾਜੀ ਕਈ ਏਜੰਟ ਜਿਹੜੇ ਨੇ, ਕਈ ਜਿਹੜੇ ਵੀਜ਼ਾ ਲਗਵਾਉਣ ਵਾਲੇ ਨੇ, ਉਹ ਇਸ ਕਿਸ ਤਰ੍ਹਾਂ ਕਰਦੇ ਨੇ ਕਿ ਪੰਦਰਾਂ ਹਜ਼ਾਰ ਸਾਨੂੰ ਦੇ ਦਿਓ ਜਾਂ ਵੀਹ ਹਜ਼ਾਰ ਸਾਨੂੰ ਦੇ ਦਿਓ, ਹੈ ਨਾ?
ਹਾਂਜੀ ਹਾਂਜੀ। ਨਹੀਂ ਨਹੀਂ, ਇੱਥੇ ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ, ਪੇਮੈਂਟ ਕਿਸ ਤਰ੍ਹਾਂ ਕੀਤੀ ਹੈ ਤੁਸੀਂ ਇਹਨਾਂ ਨੂੰ?
ਮਤਲਬ ਵੀਜ਼ਾ ਲੱਗਣ ਤੋਂ ਬਾਅਦ ਹੈ।
ਵੀਜ਼ਾ ਲੱਗਣ ਤੋਂ ਬਾਅਦ ਹੀ ਕੀਤੀ ਹੈ। ਨਹੀਂ, ਕਈ ਇਸ ਤਰ੍ਹਾਂ ਹੁੰਦਾ ਨਾ ਵੀ ਸਾਨੂੰ ਪੰਦਰਾਂ ਹਜ਼ਾਰ ਦੇ ਦਿਓ, ਤੁਹਾਡੀ ਆਹ ਫੀਸ ਕੱਟਣੀ ਹੈ, ਵੀਹ ਹਜ਼ਾਰ ਦੇ ਦਿਓ, ਤੁਹਾਡੀ ਆਹ ਫੀਸ ਕੱਟਣੀ ਹੈ।
ਹਾਂਜੀ। ਨਹੀਂ ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਬਹੁਤ ਵਧੀਆ ਨੇ। ਪਹਿਲਾਂ ਸਟੱਡੀ ਵੀਜ਼ਾ ਬੇਟੀ ਦਾ ਵੀ ਇੱਥੋਂ ਹੀ ਲੱਗਿਆ ਹੋਇਆ। ਹੋਰ ਜੋ ਵੀ ਰਿਸ਼ਤੇਦਾਰ, ਹੋਰ ਸਾਡੇ ਬਹੁਤ ਬੱਚੇ ਗਏ ਆ ਇੱਥੋਂ ਕੈਨੇਡਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਮਤਲਬ ਕਿ ਲਾ ਲਓ ਵੀ ਵਾਹਵਾ ਵਾਹਵਾ ਬੱਚੇ ਭੇਜ ਚੁੱਕੇ ਹੋ ਤੁਸੀਂ ਇਹਨਾਂ ਕੋਲੋਂ, ਟਰਸਟੇਬਲ ਕੰਮ ਹੈ ਪੂਰਾ ਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਹਾਂ ਬ ਬਹੁਤ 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 ਵਧੀਆ, ਬਹੁਤ ਵਧੀਆ।
ਮਤਲਬ ਇਹਨਾਂ 'ਤੇ ਆਪਾਂ ਅੱਖਾਂ ਮੀਚ ਕੇ ਟਰਸਟ ਕਰ ਸਕਦੇ ਹਾਂ ਤੁਹਾਡੇ ਕਹਿਣ ਦੇ ਮੁਤਾਬਕ।
ਹਾਂ, ਅੱਖਾਂ ਮੀਚ ਕੇ ਵਿਸ਼ਵਾਸ ਕਰਨਾ।
ਵਿਸ਼ਵਾਸ ਦੇਖ ਲਓ, ਬਹੁਤ ਜਾਣਿਆਂ ਨੇ ਵੀਡੀਓ ਦੇਖਣੀ ਹੈ ਜੀ, ਬਹੁਤ
ਹਾਂ ਹਾਂ, ਨਹੀਂ ਨਹੀਂ, ਕੋਈ ਦਿੱਕਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਅਸੀਂ ਕਹਿੰਦੇ ਵੀ ਇੱਥੇ ਹੀ ਆਓ ਵੀਰੇ।
ਕਿਤੇ ਐ ਨਾ ਹੋਵੇ ਲੋਕੀ ਮੈਨੂੰ ਗਾਲਾਂ ਕੱਢਣ ਲੱਗ ਜਾਣ ਕਿਤੇ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੱਢਦਾ। ਬਰਾਈਟ ਫਿਊਚਰ ਬਹੁਤ ਵਧੀਆ ਬੰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਠੀਕ ਠੀਕ ਹੈ ਜੀ। ਬ੍ਰਾਈਟ ਫਿਊਚਰ ਇਮੀਗ੍ਰੇਸ਼ਨ ਇਹਨਾਂ ਦਾ ਬਹੁਤ ਹੀ ਵਧੀਆ ਜਿਹੜੀ ਸਰਵਿਸ ਹੈ ਵੀਜ਼ਿਆਂ ਦੀ ਅਤੇ ਬਹੁਤ ਫਾਸਟ ਹੈ।
ਹਾਂਜੀ ਹਾਂਜੀ, ਇਮੀਗ੍ਰੇਸ਼ਨ ਤੋਂ ਵਧੀਆ ਨੇ। ਹਾਂਜੀ, ਬਹੁਤ ਫਾਸਟ ਹੈ ਬਹੁਤ।
ਲਗਭਗ ਲਾ ਲਓ ਵੀ ਪੰਦਰਾਂ ਦਿਨਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਤੁਹਾਡਾ ਵੀਜ਼ਾ ਜਿਹੜਾ ਆ ਉਹ ਹੈਂਡ ਓਵਰ ਕਰ ਦਿੰਦੇ ਨੇ ਤੁਹਾਡੇ।
ਵੀਜ਼ਾ ਵੀਜ਼ਾ ਜ਼ਰੂਰ ਆਊਗਾ। ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਤੇ ਆਪਾਂ ਭਾਜੀ ਕਿੱਥੋਂ ਜੀ?
ਆਪਾਂ ਇਹਨਾਂ ਦੇ ਮਤਲਬ ਦੋਸਤਾਂ ਨਾਲ ਹੀ ਇਹਨਾਂ ਦੇ ਆਏ
ਠੀਕ ਹੈ,
ਨਾਲ ਹੀ ਆਏ।
ਹਾਂ।
ਅੱਛਾ ਇਹਨਾਂ ਦੇ ਨਾਲ ਹੀ ਆਏ ਹੋ ਜੀ। ਮੈਂ ਕਿਹਾ ਕਿਤੇ ਤੁਹਾਡਾ ਵੀ ਵੀਜ਼ਾ ਆਇਆ।
ਹਾਂ, ਨਾਲ ਹੀ ਆਏ ਹਾਂ। ਨਹੀਂ ਨਹੀਂ ਆਇਆ।
ਚਲੋ ਸ਼ੁਕਰ ਹੈ ਕੋਈ ਤਾਂ ਆਫਿਸ ਇੱਦਾਂ ਦਾ ਲੱਭਿਆ ਜਿਹਦਾ ਵੀ ਹੈ।
ਵੀ ਲਵਾਵਾਂਗੇ ਇਹਨਾਂ ਦਾ ਵੀ ਹੁਣ।
ਮੈਨੂੰ ਲੱਗਾ ਤੁਸੀਂ ਵੀ ਕਿਤੇ ਵੀਜ਼ਾ ਆਪਣਾ ਅਪਲਾਈ ਕਰਕੇ ਆਏ ਸੀਗੇ। ਨਹੀਂ ਤਾਂ ਸਾਰੇ ਜਿੰਨੇ ਇੱਥੇ ਬੈਠੇ ਤੁਸੀਂ ਦੇਖ ਰਹੇ ਹੋ, ਸਾਰਿਆਂ ਦੇ ਹੀ ਵੀਜ਼ੇ ਆਏ ਨੇ।
ਨਾਲ
ਇਹ ਭਾਜੀ ਵੈਸੇ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਸ਼ੁਭ ਨਾਮ ਜੀ?
ਗੁਰਜੰਟ ਸਿੰਘ ਗਨੋਟਾ, ਐਕਸ ਸਰਪੰਚ।
ਠੀਕ ਹੈ ਜੀ, ਸਰਪੰਚ ਹੋ ਜੀ ਗਨੋਟਾ ਦੇ।
ਹਾਂ, ਐਕਸ ਸਰਪੰਚ ਹਾਂ ਮੈਂ ਗਨੋਟਾ ਤੋਂ।
ਠੀਕ, ਐਕਸ ਸਰਪੰਚ।
ਹਾਂਜੀ।
ਤੇ ਆਪਾਂ ਜਿਹੜਾ ਵੀਜ਼ਾ ਕਿੱਥੋਂ ਦਾ ਅਪਲਾਈ ਕੀਤਾ ਸੀ ਜੀ?
ਕੈਨੇਡਾ ਦੇ।
ਕੈਨੇਡਾ ਦਾ। ਤੇ ਕਿੰਨੇ ਕੁ ਦਿਨਾਂ ਦੇ ਵਿੱਚ ਆ ਗਿਆ ਜੀ?
ਆਹ ਵੀਹ ਕੁ ਦਿਨਾਂ 'ਚ ਹੀ ਆ ਗਿਆ।
ਵੀਹ ਕੁ ਦਿਨ ਹੀ ਲੱਗੇ ਜੀ ਸਿਰਫ।
ਹਾਂ, ਵੀਹ ਕੁ ਦਿਨ ਹੀ ਲੱਗੇ ਨੇ।
ਤੇ ਜਿਹੜੀ ਪੇਮੈਂਟ ਆਪਾਂ ਕਿਸ ਤਰ੍ਹਾਂ ਕੀਤੀ ਜੀ ਇਹਨਾਂ ਨੂੰ?
ਪੇਮੈਂਟ ਤਾਂ ਹਜੇ ਕਰਨੀ ਹੈ ਜੀ, ਹਜੇ ਬਾਅਦ 'ਚ।
ਕਰਨੀ ਹੈ ਜੀ? ਪਾਸਪੋਰਟ ਤੁਹਾਡੇ ਹੱਥ 'ਚ ਹੈ, ਪੇਮੈਂਟ ਹਲੇ ਕਰਨੀ ਹੈ?
ਹਾਂ, ਬਾਅਦ 'ਚ ਦੇਣੀ ਹੈ ਜੀ ਉਹਨੂੰ।
ਅੱਛਾ, ਬਾਅਦ 'ਚੋਂ ਜੀ।
ਹਾਂ, ਬਾਅਦ 'ਚ ਦੇਣੀ ਅਸੀਂ ਨਹੀਂ ਪੈ ਨਹੀਂ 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 ਨਹੀਂ, ਉਹ ਉੱਦਾਂ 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 ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ। ਮਤਲਬ ਕਿ ਐਂ ਤਾਂ ਨਹੀਂ ਹੋਇਆ ਵੀ ਕਦੀ ਪੰਦਰਾਂ ਹਜ਼ਾਰ ਲੈ ਲਿਆ, ਕਦੀ ਵੀਹ ਹਜ਼ਾਰ ਲੈ ਲਿਆ ਇਹਨਾਂ ਨੇ, ਉੱਦਾਂ ਦੀ ਕੋਈ ਗੱਲ ਨਹੀਂ ਹੈਗੀ?
ਨਾ, ਕੋਈ ਗੱਲ ਨਹੀਂ, ਉੱਦਾਂ ਬਾ ਬਾਅਦ 'ਚ ਹੀ ਆਪਾਂ ਪੈਸੇ ਦੇਣੇ ਨੇ, ਜਦੋਂ ਆਹ ਪਹੁੰਚ ਗਿਆ ਜਦ ਹੀ ਦੇਣੇ ਨੇ ਅਸੀਂ ਪੈਸੇ।
ਪੇਮੈਂਟ ਸਾਰੀ ਆਫ ਆਫਟਰ ਵੀਜ਼ਾ ਆ।
ਹਾਂ।
ਅਤੇ ਇਹ ਇਹਨਾਂ ਦਾ ਵੀਜ਼ਾ ਆਇਆ ਹੋਇਆ ਦੇਖ ਲਓ ਜੀ।
ਹਾਂ।
ਅਤੇ ਕੈਨੇਡਾ ਦੇ ਵੀਜ਼ੇ ਜਿਹੜੇ ਨੇ ਲਗਭਗ ਜਿੰਨੇ ਵੀ ਬੈਠੇ ਨੇ ਕਲਾਇੰਟ, ਸਾਰੇ ਕੈਨੇਡਾ ਦੇ ਵੀਜ਼ੇ ਹੀ ਆਏ ਨੇ। ਅਤੇ ਹੁਣ ਆਪਾਂ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੀ ਸਰਵਿਸ ਹੈ ਉਹ ਬਹੁਤ ਹੀ ਵਧੀਆ ਸਰਵਿਸ ਦੇ ਰਹੇ ਨੇ ਅਤੇ ਹੋਰ ਕਿਹੜੀਆਂ-ਕਿਹੜੀਆਂ ਕੰਟਰੀਆਂ ਦੇ ਇਹ ਵੀਜ਼ੇ ਨੇ ਜਿਹੜੇ ਉਹ ਲਗਵਾ ਕੇ ਦਿੰਦੇ ਨੇ। ਅਤੇ ਇਸ ਇਮੀਗ੍ਰੇਸ਼ਨ ਆਫਿਸ ਦੇ ਜਿਹੜੇ ਓਨਰ ਨੇ ਉਹ ਸਾਡੇ ਨਾਲ ਬੈਠੇ ਨੇ, ਗੁਰਤੇਜ ਸਿੰਘ ਜੀ। ਗੁਰਤੇਜ ਸਿੰਘ ਪਟਿਆਲਾ ਕਰਕੇ ਅਸੀਂ ਨਾਮ ਬਹੁਤ ਸੁਣਿਆ ਆ। ਅਤੇ ਭਾਜੀ ਪਹਿਲਾਂ ਸੁਣਿਆ ਤੁਸੀਂ ਪਟਿਆਲੇ ਵੀਜ਼ੇ ਲਗਵਾਉਂਦੇ ਹੁੰਦੇ ਸੀ, ਹੈ ਨਾ?
ਹਾਂਜੀ ਹਾਂਜੀ, ਪਹਿਲਾਂ ਪਟਿਆਲਾ ਕਾਫੀ ਲੰਬੇ ਟਾਈਮ ਤੋਂ ਕੰਮ ਕਰ ਰਹੇ ਹਾਂ।
ਫਿਰ ਪਟਿਆਲਾ ਛੱਡ ਕੇ ਇੱਥੇ ਕਿੱਦਾਂ ਆਉਣ ਦਾ ਸਬੱਬ ਬਣਿਆ, ਇੱਥੇ ਕਿਉਂ ਆ ਗਏ?
ਐਕਚੁਅਲੀ ਪਟਿਆਲੇ ਇੱਥੇ ਆਉਣ ਦਾ ਮੇਨ ਸਭ ਤੋਂ ਵੱਡਾ ਰੀਜ਼ਨ ਤਾਂ ਆਹੀ ਆ, ਜਿਹੜੀ ਇੱਥੋਂ ਦੀ ਫਾਈਲਿੰਗ ਸੀਗੀ ਸਾਰੀ, ਕੋਈ ਪਟਿਆਲੇ ਤੋਂ ਕੰਮ ਕਰਵਾ ਰਿਹਾ, ਕੋਈ ਚੰਡੀਗੜ੍ਹ ਤੋਂ ਕੰਮ ਕਰਵਾ ਰਿਹਾ ਸੀਗਾ, ਜਾਂ ਮੋਸਟਲੀ ਕੋਈ ਕੁਰੂਕਸ਼ੇਤਰ ਚਲਾ ਗਿਆ, ਇੱਦਾਂ ਦੇ ਨੇ।
ਹਾਂਜੀ ਹਾਂਜੀ, ਮੋਸਟਲੀ ਇਹੀ ਹੈ। ਹਾਂਜੀ ਹਾਂਜੀ ਹਾਂਜੀ,
ਪਰ ਆਪਾਂ ਪਟਿਆਲਾ ਤੋਂ ਇੱਥੇ ਆ ਗਏ ਅਤੇ ਮੈਂ ਕਿਹਾ ਇੱਧਰ ਵਾਲੇ ਬੰਦੇ ਨੂੰ ਪਟਿਆਲੇ ਨਹੀਂ ਜਾਣ ਦੇਣਾ, ਆਪਾਂ ਪਟਿਆਲੇ ਬੰਦੇ ਇੱਧਰ ਹੀ ਲੈ ਕੇ ਆਉਣੇ ਆ,
ਠੀਕ ਹੈ, ਠੀਕ। ਮਤਲਬ ਕਿ ਜਿਹੜਾ ਤੁਹਾਡੇ ਕੋਲ ਇੱਥੇ ਆ ਗਿਆ ਉਹਨੂੰ ਪਟਿਆਲੇ ਜਾਂ ਚੰਡੀਗੜ੍ਹ ਜਾਂ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ, ਸਾਰੀ ਫਾਈਲਿੰਗ ਸਰਵਿਸ ਤੁਸੀਂ ਆਪ ਹੀ ਕਰੋਗੇ।
ਜਾਣ ਦੀ ਜ਼ਰੂਰਤ ਨਹੀਂ ਹੈ। ਬਾਕੀ ਤੁਹਾਨੂੰ ਸ਼ਾਇਦ ਪਤਾ ਵੀ ਹੋਏਗਾ, ਟੋਹਾਣਾ ਦੇ ਵਿੱਚ ਆਪਣਾ ਇੱਕੋ ਇੱਕ ਇੰਸਟੀਚਿਊਟ ਆ ਜਿਹੜਾ ਸਾਰੀ ਫਾਈਲਿੰਗ ਖੁਦ ਆਪ ਹੀ ਕਰਦੇ ਨੇ।
ਹਾਂਜੀ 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 ਹਾਂਜੀ,
ਨਹੀਂ ਮੋਸਟਲੀ ਸਾਰੇ ਫਾਈਲਿੰਗ ਕੋਈ ਚੰਡੀਗੜ੍ਹ ਤੋਂ ਕਰਵਾ ਰਿਹਾ ਜਾਂ ਕੋਈ ਪਟਿਆਲੇ ਤੋਂ ਕਰਵਾ ਰਿਹਾ, ਅਤੇ ਆਪਾਂ ਹੀ ਆ ਜਿਹੜੇ ਸਾਰੇ ਇੱਥੇ ਹੀ ਕੰਮ ਕਰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅਤੇ ਬਹੁਤ ਹੀ ਵਧੀਆ ਸਰਵਿਸ ਹੈ ਭਾਜੀ ਤੁਹਾਡੀ। ਅਸੀਂ ਜਿਹੜੇ ਕਲਾਇੰਟ ਤੁਹਾਡੇ ਬੈਠੇ ਨੇ, ਕਸਟਮਰ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਆ ਅਤੇ ਉਹਨਾਂ ਨੇ ਆਪਣੇ ਮੂੰਹੋਂ ਹੀ ਦੱਸਿਆ ਕਿ ਜਿਹੜੇ ਤੁਸੀਂ ਵੀਜ਼ੇ ਦਿੱਤੇ ਨੇ ਪੰਦਰਾਂ ਦਿਨਾਂ ਦੇ ਵਿੱਚ, ਵੀਹ ਦਿਨਾਂ ਦੇ ਵਿੱਚ, ਕਿਸੇ ਦਾ ਮਹੀਨੇ ਦੇ ਵਿੱਚ, ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗਾ। ਨਹੀਂ ਤਾਂ ਕਈ ਏਜੰਟ ਕੀ ਕਰਦੇ ਨੇ, ਛੇ ਛੇ ਮਹੀਨੇ ਵੀ ਅਟਕਾਈ ਰੱਖਦੇ ਨੇ ਵੀ ਅੱਜ ਆ ਜਾਊਗਾ ਜੀ, ਕੱਲ੍ਹ ਆ ਜਾਊਗਾ ਜੀ।
ਸਾਲ ਸਾਲ ਹੁੰਦਾ ਵੀਰ, ਕੋਈ ਸਾਲ ਸਾਲ ਵੀ ਵੇਟ ਕਰਾਈ ਜਾਂਦਾ, ਕੋਈ ਐਡਵਾਂਸ ਪੇਮੈਂਟ ਲੈ ਲੈਂਦਾ, ਬਾਅਦ 'ਚ ਫਿਰ ਦਿੱਕਤ ਆਉਂਦੀ ਹੈ ਉਹਨਾਂ ਨੂੰ।
ਹਾਂਜੀ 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 ਹਾਂਜੀ। ਬਾਕੀ ਪੇਮੈਂਟ ਦੀ ਸਰਵਿਸ ਤੁਹਾਡੀ ਬਹੁਤ ਵਧੀਆ ਜੀ। ਨਹੀਂ ਤਾਂ ਕਈ ਕਲਾਇੰਟ ਕੀ, ਕਈ ਜਿਹੜੇ ਏਜੰਟ ਨੇ ਉਹ ਕੀ ਕਰਦੇ ਨੇ, ਕਦੀ ਪੰਦਰਾਂ ਹਜ਼ਾਰ ਦੇ ਦਿਓ ਜੀ, ਕਦੀ ਵੀਹ ਹਜ਼ਾਰ ਦੇ ਦਿਓ, ਕਦੀ ਤੀਹ ਹਜ਼ਾਰ ਦੇ ਦਿਓ, ਤੁਹਾਡੀ ਆਹ ਫੀਸ ਕੱਟਣੀ, ਤੁਹਾਡੀ ਉਹ ਫੀਸ ਕੱਟਣੀ ਹੈ। ਉਹ ਵੀ ਅਸੀਂ ਗੱਲਬਾਤ ਕੀਤੀ ਹੈ ਤੁਹਾਡੇ ਕਲਾਇੰਟ ਨਾਲ, ਪਰ ਸਾਰਿਆਂ ਨੇ ਇਹੀ ਕਿਹਾ ਆ ਕਿ ਜਿਹੜੇ ਫੀਸ ਆ ਉਹ ਅਸੀਂ ਆਫਟਰ ਵੀਜ਼ਾ ਹੀ ਦੇ ਰਹੇ ਹਾਂ।
ਉਹਨਾਂ ਨੇ ਕੰਮ ਨਹੀਂ ਕਰਨਾ ਹੁੰਦਾ। ਮੋਸਟਲੀ ਆਪਣਾ ਸਾਰਾ ਇਹੀ ਆ, ਸਟੱਡੀ ਵੀਜ਼ਾ ਆਪਾਂ ਸਟੈਪ ਬਾਏ ਸਟੈਪ ਕਰਦੇ ਆ ਜਾਂ ਆਫਟਰ ਵੀਜ਼ਾ ਹੁੰਦਾ ਸਾਰਾ ਆਪਣਾ।
ਹਾਂਜੀ, ਨਹੀਂ, ਬਹੁਤ ਵਧੀਆ ਵਰਕ ਹੈ ਭਾਜੀ ਤੁਹਾਡਾ। ਤੇ ਭਾਜੀ, ਜਿੱਦਾਂ ਪੇਮੈਂਟ ਦੀ ਗੱਲ ਚੱਲ ਰਹੀ ਸੀ ਕਿ ਪੇਮੈਂਟ ਜਿਹੜੀ ਆਫਟਰ ਵੀਜ਼ਾ ਹੋ ਰਹੀ ਹੈ, ਤੇ ਕੈਨੇਡਾ ਦੀ ਜਿਹੜੀ ਪੇਮੈਂਟ ਹੈ ਤੁਸੀਂ ਆਫਟਰ ਵੀਜ਼ਾ ਲੈ ਰਹੇ ਹੋ, ਇਕੱਲੀ ਕੈਨੇਡਾ ਦੀ ਲੈ ਰਹੇ ਹੋ ਜਾਂ ਹੋਰ ਵੀ ਕੰਟਰੀਆਂ ਜਿਹੜੀਆਂ ਨੇ, ਹੋਰ ਕੰਟਰੀਆਂ ਦੀ ਅਪਲਾਈ ਕਰਦੇ ਹੋ, ਉਹਨਾਂ ਦੀ ਉਹਨਾਂ ਦੀ ਫੀਸ ਕਿਸ ਤਰ੍ਹਾਂ ਹੈ ਜੀ?
ਜਿਹੜੀ ਵਿਜ਼ਟਰ ਵੀਜ਼ੇ ਦੇ ਪੇਮੈਂਟ ਆਪਾਂ ਤਕਰੀਬਨ ਸਾਰੀ ਕੰਟਰੀਆਂ ਦੇ ਹੀ ਆਫਟਰ ਵੀਜ਼ਾ ਲੈ ਰਹੇ ਹਾਂ।
ਆਫਟਰ ਵੀਜ਼ਾ ਲੈ ਰਹੇ ਹੋ।
ਆਪਣੇ ਕੋਲ ਰੀਚ ਦੀ ਆਪਸ਼ਨ ਵੀ ਹੈਗੀ ਆ ਅਤੇ ਆਫਟਰ ਵੀਜ਼ਾ ਵੀ ਆਪਸ਼ਨ ਹੈਗੀ ਆ।
ਠੀਕ ਹੈ ਜੀ, ਆਫਟਰ ਵੀਜ਼ਾ ਵੀ ਹੈਗੀ।
ਆਪਣੇ ਸਾਰੀ ਆਪਸ਼ਨਾਂ ਤੁਹਾਨੂੰ ਮਿਲਣਗੀਆਂ ਇੱਥੇ।
ਤੇ ਜਿਹੜੇ ਸ਼ੈਨਗਨ ਕੰਟਰੀਆਂ ਨੇ ਉਹਨਾਂ ਦੀ ਫੀਸ ਕਿਸ ਤਰ੍ਹਾਂ ਹੈ ਜੀ?
ਸ਼ੈਨਗਨ ਦਾ ਬਸ ਸਾਰਾ ਤਕਰੀਬਨ ਆਪਾਂ ਆਫਟਰ ਵੀਜ਼ਾ ਹੀ ਲੈਂਦੇ ਹਾਂ।
ਆਫਟਰ ਵੀਜ਼ਾ ਹੀ ਲੈ ਰਹੇ ਹੋ, ਮਤਲਬ ਕਿ ਕਿਸੇ ਵੀ ਕੰਟਰੀ ਜਾਓ, ਫੀਸ ਆਫਟਰ ਵੀਜ਼ਾ ਹੀ ਹੈ।
ਆਫਟਰ ਵੀਜ਼ਾ ਲੈਂਦੇ, ਜਿਵੇਂ ਸਟੱਡੀ ਵੀਜ਼ਾ ਹੁੰਦਾ ਹੈ ਕੈਨੇਡਾ ਦਾ, ਆਪਾਂ ਸਟੈਪ ਬਾਏ ਸਟੈਪ ਕਰ ਲੈਂਦੇ ਹਾਂ ਅਤੇ ਪੈਕੇਜ ਦੀ ਆਪਸ਼ਨ ਵੀ ਹੈਗੀ ਆ ਆਪਣੇ ਕੋਲ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਅਤੇ ਸੇਮ ਯੂਕੇ ਹੋ ਗਿਆ, ਉਹਦੀ ਪੈਕੇਜ ਦੀ ਆਪਸ਼ਨ ਵੀ ਹੈਗੀ ਆ, ਸਟੈਪ ਬਾਏ ਸਟੈਪ ਵੀ ਹੈਗਾ ਆਪਣੇ ਕੋਲ।
ਠੀਕ ਹੈ ਜੀ।
ਅਤੇ ਯੂਰਪ ਆ ਜਾਓ ਆਪਾਂ, ਯੂਰਪ ਦੀ ਸਾਰੀ ਕੰਟਰੀਜ਼ ਨੇ ਆਪਣੇ ਕੋਲ ਆਲਮੋਸਟ।
ਠੀਕ ਹੈ ਜੀ।
ਸ਼ੈਨਗਨ ਦੀਆਂ ਟਵੰਟੀ ਨਾਈਨ ਕੰਟਰੀਆਂ ਸਾਰੀਆਂ ਆਪਣੇ ਕੋਲ ਹੈਗੀਆਂ ਨੇ। ਆਪਾਂ ਵਿਜ਼ਟਰ ਵੀਜ਼ਾ ਵੀ ਲਵਾਉਂਦੇ ਹਾਂ, ਵਰਕ ਵੀ ਕਰ ਰਹੇ ਹਾਂ ਅਤੇ ਆਪਾਂ ਰੀਚ ਵੀ ਕਰਵਾ ਕੇ ਦਿੰਦੇ ਹਾਂ ਉਹਨਾਂ ਦੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਮਤਲਬ ਡਿਪੈਂਡ ਔਨ ਕਲਾਇੰਟ ਹੈ ਵੀ ਉਹ ਜਿਸ ਤਰ੍ਹਾਂ ਚਾਹਣ ਉਸ ਤਰ੍ਹਾਂ ਆਪਣਾ ਵੀਜ਼ਾ ਲਗਵਾ ਸਕਦੇ ਆ।
ਸਭ ਕੁਛ ਮਿਲੂਗਾ ਇੱਥੇ, ਸਭ ਕੁਛ ਮਿਲੂਗਾ ਇੱਥੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ।
ਕਿਸੇ ਵੀ ਕੰਟਰੀ ਦਾ ਵੀਜ਼ਾ ਲਵਾਉਣਾ ਦਾ ਸਭ ਕੁਛ ਮਿਲੂਗਾ ਆਪਣੇ ਕੋਲ।
ਤੇ ਆਉਣਾ ਕਿੱਥੇ ਹੈ ਤੁਸੀਂ? Bright future immigration. ਤੇ ਹੁਣ ਬ੍ਰਾਈਟ ਫਿਊਚਰ ਦੇ ਦੂਸਰੇ ਓਨਰ ਚੇਅਰਮੈਨ ਸਾਹਿਬ ਨਿਰਮਲ ਸਿੰਘ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਕਿਹੜੀਆਂ-ਕਿਹੜੀਆਂ ਸਰਵਿਸ ਨੇ ਜਿਹੜੀਆਂ ਆਪਾਂ ਆਪਣੇ ਕਲਾਇੰਟ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ ਜੀ?
ਇੱਕ ਤਾਂ ਹੈਗਾ ਆਪਣਾ ਇਮੀਗ੍ਰੇਸ਼ਨ ਦਾ ਦੇਖੋ, ਦੂਜਾ ਪਾਰਟ ਹੈਗਾ ਆਪਣਾ ਸਟੱਡੀ ਦਾ, ਆਈਲੈਟਸ ਪੀਟੀ ਦਾ, ਹੈ ਨਾ।
ਹਾਂਜੀ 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 ਹਾਂਜੀ,
ਅਤੇ ਆਈਲੈਟਸ ਪੀਟੀ ਵੀ ਆਪਾਂ ਬੱਚਿਆਂ ਨੂੰ ਕਰਾਉਂਦੇ ਹਾਂ। ਆਪਣਾ ਇਹ ਸੈਂਟਰ ਲਗਭਗ ਚਾਰ ਸਾਲ ਤੋਂ ਚੱਲ ਰਿਹਾ ਹੈ।
ਠੀਕ ਹੈ ਜੀ।
ਅਤੇ ਇੱਥੇ ਗੁਰਤੇਜ ਸਿੰਘ ਪਟਿਆਲਾ ਨੇ ਜਿਹੜੇ, ਇਹ ਮੇਰੇ ਬ੍ਰਦਰ ਨੇ, ਮੇਰੀ ਬੂਆ ਜੀ ਦੇ ਬੇਟੇ ਨੇ। ਇਹ ਪਹਿਲਾਂ ਪਟਿਆਲੇ ਕੰਮ ਕਰਦੇ ਸੀਗੇ।
ਠੀਕ ਹੈ ਜੀ।
ਇੱਥੇ ਸਾਡੇ ਕੋਲ ਨਾ ਸਟਾਫ ਦੀ ਬੜੀ ਘਾਟ ਸੀਗੀ ਅਤੇ ਇੱਥੇ ਕੋਈ ਕੰਮ ਨਹੀਂ ਕਰਦਾ ਲੋਕਲ।
ਠੀਕ ਹੈ ਜੀ।
ਸਾਰੇ ਜਿੰਨੇ ਬੰਦੇ ਆ ਸਾਰੇ ਸੈਂਟਰ ਵਾਲੇ ਆ, ਉਹ ਸਾਰੇ ਕੋਈ ਪਟਿਆਲੇ ਤੋਂ ਕੰਮ ਕਰਵਾਉਂਦਾ, ਕੋਈ ਚੰਡੀਗੜ੍ਹ ਤੋਂ ਕਰਵਾਉਂਦਾ, ਕੋਈ ਕਿਤੋਂ ਕਰਵਾਉਂਦਾ।
ਹਾਂਜੀ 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 ਹਾਂਜੀ,
ਇਸ ਕਰਕੇ ਇਹ ਪਟਿਆਲੇ ਕਰ ਰਹੇ ਸੀਗੇ ਪਹਿਲਾਂ ਕਾਫੀ ਲੰਮੇ ਸਮੇਂ ਤੋਂ, ਇਹਨਾਂ ਦੀ ਵਾਈਫ ਅਤੇ ਇਹ ਦੋਨੋਂ।
ਠੀਕ ਹੈ ਜੀ।
ਅਤੇ ਫਿਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਮੇਰੇ ਨਾਲ ਜੁਆਇਨ ਕਰ ਜਾਓ ਇੱਥੇ ਆ ਕੇ।
ਹਾਂਜੀ ਹਾਂਜੀ
ਤਾਂ ਇਸ ਕਰਕੇ ਮੰਨ ਲਓ ਹੁਣ ਸਾਡਾ ਜਿਹੜਾ ਸਟਾਫ ਹੈ, ਇੱਥੇ ਮੂਣਕ ਵੀ ਬਿਠਾ ਰੱਖਿਆ ਸੀ ਅਤੇ ਅਸੀਂ ਇੱਥੇ ਵੀ ਸਾਡਾ ਸਟਾਫ ਬੈਠਾ ਵੀ ਜਿਹੜਾ ਮੰਨ ਲਓ ਫਾਈਲਿੰਗ ਦਾ ਖੁਦ ਕੰਮ ਕਰਦਾ।
ਹਾਂਜੀ,
ਮੰਨ ਲਓ ਆਸਟ੍ਰੇਲੀਆ ਦਾ ਸਾਡੇ ਕੋਲ ਹੋ ਗਿਆ, ਯੂ ਐਸ ਏ ਦਾ ਹੋ ਗਿਆ।
ਠੀਕ ਹੈ ਜੀ।
ਯੂ ਐਸ ਏ ਦੀ ਬੱਚਿਆਂ ਨੂੰ ਟ੍ਰੇਨਿੰਗ ਵਾਸਤੇ ਸਾਡੇ ਕੋਲ ਸਟਾਫ ਇੱਥੇ ਰੱਖਿਆ ਹੋਇਆ ਹੈਗਾ, ਹੈ ਨਾ।
ਠੀਕ ਹੈ ਜੀ। ਹਾਂਜੀ
ਅਤੇ ਦੂਜਾ ਹੈਗਾ ਸਾਡੇ ਕੋਲ ਮੰਨ ਲਓ ਆਸਟ੍ਰੇਲੀਆ ਵਾਸਤੇ ਵੀ ਅਸੀਂ ਫਾਈਲਿੰਗ ਕਰਦੇ ਹਾਂ ਅਤੇ ਯੂ ਕੇ ਦੀ ਫਾਈਲਿੰਗ ਵੀ ਸਾਡੇ ਕੋਲ ਹੁੰਦੀ ਹੈ।
ਹਾਂਜੀ, ਠੀਕ,
ਸ਼ੈਨਗਨ ਦੀਆਂ ਸਾਰੀਆਂ ਓਵਰਆਲ ਅਠਾਈ ਉਨੱਤੀ ਕੰਟਰੀਆਂ, ਉਹਨਾਂ ਦਾ ਸਾਰਿਆਂ ਦੇ ਅਸੀਂ ਵਿਜ਼ਟਰ ਵੀਜ਼ੇ ਦਾ ਵੀ ਕੰਮ ਕਰ ਰਹੇ ਹਾਂ ਅਤੇ ਨਾਲ ਨਾਲ ਅਸੀਂ ਮੰਨ ਲਓ ਸਟੱਡੀ ਦਾ ਵੀ ਕਰ ਰਹੇ ਹਾਂ ਯੂਰਪ ਦਾ ਪੂਰੇ ਦਾ, ਅਤੇ ਸਾਰੀਆਂ ਕੰਟਰੀਆਂ ਓਵਰਆਲ ਸਾਰੀਆਂ ਕੰਟਰੀ ਦਾ ਅਸੀਂ ਕੰਮ ਕਰ ਰਹੇ ਹਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਤੇ ਬਹੁਤ ਵਧੀਆ ਫਾਈਲਿੰਗ ਦਾ ਸਾਡਾ ਸਕਸੈਸ ਰੇਟ ਹੈ, ਲਗਭਗ ਨਾਈਨਟੀ ਨਾਈਨ ਪਰਸੈਂਟ ਸਾਡਾ ਚੱਲ ਰਿਹਾ।
ਠੀਕ ਹੈ ਜੀ।
ਜਿੱਦੇ ਦੇ ਗੁਰਤੇਜ ਸਿੰਘ ਪਟਿਆਲਾ ਸਾਡੇ ਕੋਲ ਜੁਆਇਨ ਕੀਤਾ ਇਹਨਾਂ ਨੇ, ਉਸ ਤੋਂ ਬਾਅਦ ਸਾਡੇ ਜਿਵੇਂ ਕਹਿੰਦੇ ਆ ਵੀ ਵੀਜ਼ਿਆਂ ਦੀ ਝੜੀ ਲੱਗੀ ਪਈ ਹੈ, ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਰੋਜ਼ ਸਾਡੇ ਫੇਸਬੁੱਕ ਪੇਜ, ਸਾਡੇ ਇੰਸਟਾਗ੍ਰਾਮ 'ਤੇ ਸਾਡੇ ਚੈੱਕ ਕਰ ਰਹੇ ਹੋ।
ਉਹ ਤਾਂ ਅਸੀਂ ਦੇਖ ਹੀ ਰਹੇ ਹਾਂ ਜੀ, ਨਾਮ ਵੀ ਤੁਹਾਡਾ ਸੁਣ ਰਹੇ ਹਾਂ, ਰੋਜ਼ ਸੁਣੀਦਾ ਜੀ ਵੀ ਅੱਜ ਇੰਨੇ ਵੀਜ਼ੇ ਆ ਗਏ, ਅੱਜ ਇੰਨੇ ਆ ਗਏ, ਤੇ ਅੱਜ ਅਸੀਂ ਸਿੱਧਾ ਹੀ ਛਾਪਾ ਮਾਰ ਲਿਆ।
ਅਤੇ ਹਾਂ, ਅਤੇ ਦੂਜੀ ਗੱਲ ਹੈਗੀ ਵੀ ਆਈਲੈਟਸ ਪੀ ਟੀ ਦਾ ਸਾਡਾ ਜਿਹੜਾ ਬਹੁਤ ਵਧੀਆ ਸਕਸੈਸ ਰੇਟ ਹੈ ਬੱਚਿਆਂ ਦਾ, ਬਹੁਤ ਵਧੀਆ ਸਕੋਰ ਆ ਰਿਹਾ ਅਤੇ ਬਹੁਤ ਸਾਡੇ ਕੋਲ ਬੱਚਿਆਂ ਦੀ ਸਟਰੈਂਥ ਹੈਗੀ ਹੈ।
ਹਾਂਜੀ।
ਅਤੇ ਉਹ ਤੁਹਾਡੇ ਕੋਲ ਤੁਸੀਂ ਉੱਧਰ ਘੁੰਮ ਕੇ ਦੇਖੋਗੇ ਹੈ ਨਾ, ਸਾਡੇ ਕਿੰਨੇ ਬੱਚੇ ਸਾਡੇ ਕੋਲ ਆਇਲਸ ਕਰਕੇ ਗਏ ਆ, ਸਾਡੇ ਕੋਲ ਕਿੰਨੇ ਬੱਚੇ ਪੀ ਟੀ ਕਰਕੇ ਗਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਉਹਨਾਂ ਦੇ ਵਿੱਚੋਂ ਆ ਜਿਹੜੇ ਸਾਡੇ ਕੋਲ ਮੰਨ ਲਓ ਆ ਬੱਚੀ, ਇਹਨਾਂ ਦੀ ਬੇਟੀ ਸਿਮਰਨ ਕੌਰ ਗਈ ਹੈ ਅਤੇ ਹਰਮਨ ਕੌਰ ਗਈ ਹੈ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਅਤੇ ਕਾਫੀ ਬੱਚੇ ਮੰਨ ਲਓ ਜਿਹੜੇ ਇਹਨਾਂ ਦੇ ਜਿਹੜੇ ਆਪਣੇ ਬੈਠੇ ਆ, ਇਹਨਾਂ ਦੇ ਰਿਲੇਟਿਵ ਸਾਰਿਆਂ ਦੇ, ਮੰਨ ਲਓ ਬੱਚੇ ਸਟੱਡੀ ਵੀਜ਼ੇ 'ਤੇ ਵੀ ਬਹੁਤ ਗਏ ਆ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਸਟੱਡੀ ਵੀਜ਼ੇ ਦਾ ਵੀ ਰੈਗੂਲਰ ਸਾਡਾ ਚੱਲ ਹੀ ਰਿਹਾ ਹੈ ਨਾ।
ਠੀਕ ਹੈ ਜੀ।
ਨਾਲ ਨਾਲ ਅੱਜ ਕੱਲ੍ਹ ਵੀਜ਼ਾ ਜਿਹੜਾ ਮੇਨ ਚੱਲ ਰਿਹਾ, ਜਿਹੜਾ ਹੁਣ ਵਿਜ਼ਟਰ ਵੀਜ਼ਾ ਕੈਨੇਡਾ ਦਾ, ਉਹਦਾ ਬੜਾ ਸਕਸੈਸ ਰੇਟ ਚੱਲ ਰਿਹਾ ਸਾਡਾ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਹੁਣ ਵੀ ਤੁਸੀਂ ਦੇਖੋਗੇ ਬਾਹਰ ਕਲਾਇੰਟ ਬੈਠੇ ਆ ਉਹਦੇ ਵਾਸਤੇ ਜਿਹੜਾ ਹੈਗਾ ਵਿਜ਼ਟਰ ਵੀਜ਼ੇ ਦੇ ਰਿਗਾਰਡਿੰਗ ਬਾਹਰ ਬੈਠੇ ਬਹੁਤ ਕਲਾਇੰਟ ਤੁਸੀਂ ਮਿਲੋਗੇ ਉਹਨਾਂ ਨੂੰ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਇਸ ਕਰਕੇ ਵੀ ਬਹੁਤ ਵਧੀਆ ਸਕਸੈਸ ਰੇਟ ਚੱਲ ਰਿਹਾ ਅਤੇ ਤੁਸੀਂ ਦੇਖ ਹੀ ਰਹੇ ਹੋ ਇਹ ਬਾਕੀ ਹੋਰ।
ਹਾਂਜੀ ਹਾਂਜੀ। ਬੱਚਾ ਜਦੋਂ ਪੜ੍ਹਨ ਲਈ ਇੱਥੇ ਆ ਗਿਆ ਜੀ, ਬਸ ਉਹ ਆਪਣਾ ਵੀਜ਼ਾ ਲਗਵਾ ਕੇ ਬਾਹਰ ਜਾਣ ਦੀ ਤਿਆਰੀ ਕਰ ਲਏ ਬਸ।
ਬਸ ਤੁਹਾਨੂੰ ਪਤਾ ਹੀ ਹੈ, ਤੁਸੀਂ ਬੱਚਿਆਂ ਨੂੰ ਪੁੱਛ ਲਿਓ, ਬਾਹਰ ਬੱਚੇ ਵੀ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੀ ਹੈ, ਕਿਉਂਕਿ ਜਿੰਨੇ
ਹਾਂਜੀ ਹਾਂਜੀ। ਹਾਂਜੀ ਹਾਂਜੀ। ਮਤਲਬ ਕਿ ਜਗ੍ਹਾ ਜਗ੍ਹਾ ਘੁੰਮਣ ਦੀ ਲੋੜ ਨਹੀਂ, ਬੱਚਾ ਪੜ੍ਹਾ ਕਿਤੇ ਲਿਆ, ਵੀਜ਼ਾ ਕਿਤੋਂ ਲਗਵਾ ਲਿਆ ਜੀ।
ਹਾਂ ਜਿੰਨੇ ਜਿੰਨੇ ਬੱਚੇ ਸਾਡੇ ਕੋਲ ਸਟੱਡੀ ਕਰਨ ਵਾਸਤੇ ਆਉਂਦੇ ਇੱਥੇ, ਆਇਲਸ ਪੀ ਟੀ ਕਰਨ ਆਉਂਦੇ ਆ, ਉਹ ਲਗਭਗ ਸਾਡੇ ਕੋਲੋਂ ਲਗ ਲਗਵਾਉਂਦੇ ਆ ਫਾਈਲ ਅਤੇ ਉਹ ਸਾਰੇ ਬੱਚੇ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਯੂ ਕੇ ਜਾ ਕੇ ਸੈਟਲ ਹੋ ਰਹੇ ਆ, ਬਹੁਤ ਬੱਚੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਤਾਂ ਕਈ ਵਾਰੀ ਐਂ ਹੁੰਦਾ ਹੈ ਨਾ ਵੀ ਆਪਾਂ, ਹਾਂਜੀ ਹਾਂਜੀ, ਇਹ ਤਾਂ ਕਈ ਵਾਰੀ ਐਂ ਹੁੰਦਾ ਨਾ ਵੀ ਬੱਚਾ ਆਪਾਂ ਪੜ੍ਹਾ ਕਿਤੇ ਲਿਆ, ਵੀਜ਼ਾ ਆਪਾਂ ਕਿਤੋਂ ਲਗਵਾ ਲਿਆ।
ਨਹੀਂ,
ਇੱਥੇ ਬੱਚਾ ਵੀ ਪੜ੍ਹ ਰਿਹਾ ਅਤੇ ਤੁਹਾਡਾ ਵੀਜ਼ਾ ਵੀ ਹੈਂਡਓਵਰ ਅਸੀਂ ਕਰਕੇ ਹੀ ਦੇਵਾਂਗੇ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ, ਠੀਕ ਹੈ। ਅਤੇ ਬ੍ਰਾਈਟ ਫਿਊਚਰ ਇਮੀਗ੍ਰੇਸ਼ਨ, ਇਹ ਨਾਮ ਨੋਟ ਕਰ ਲਓ ਜੀ, ਜੇ ਤੁਸੀਂ ਆਪਣਾ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਕਿਸੇ ਵੀ ਕੰਟਰੀ ਦਾ, ਚਾਹੇ ਤੁਸੀਂ ਯੂ ਐਸ ਏ ਜਾਣਾ ਹੈ, ਚਾਹੇ ਤੁਸੀਂ ਆਸਟ੍ਰੇਲੀਆ ਜਾਣਾ ਹੈ, ਚਾਹੇ ਤੁਸੀਂ ਕੈਨੇਡਾ ਜਾਣਾ ਹੈ ਜਾਂ ਯੂਰਪ 'ਚ ਕਿਤੇ ਵੀ ਜਾਣਾ ਹੈ, ਤਾਂ ਇੱਕੋ ਇੱਕ ਨਾਮ ਬ੍ਰਾਈਟ ਫਿਊਚਰ ਇਮੀਗ੍ਰੇਸ਼ਨ। ਇੱਥੇ ਤੁਸੀਂ ਮੋਸਟਲੀ ਵਿਜ਼ਿਟ ਕਰੋ ਅਤੇ ਆਪਣਾ ਜਿਹੜਾ ਵੀਜ਼ਾ ਆ ਉਹ ਅਪਲਾਈ ਕਰੋ ਅਤੇ ਤੁਹਾਨੂੰ ਵਿਦਇਨ ਪੰਦਰਾਂ ਦਿਨ, ਮਹੀਨੇ ਦੇ ਅੰਦਰ ਤੁਹਾਨੂੰ ਜਿਹੜਾ ਵੀਜ਼ਾ ਆ ਤੁਹਾਡਾ ਹੈਂਡਓਵਰ ਕਰ ਦਿੱਤਾ ਜਾਊਗਾ। ਅਤੇ ਜਿਸ ਤਰ੍ਹਾਂ ਕਿ ਆਫਿਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਬਹੁਤ ਸਾਰੇ ਕਲਾਇੰਟ ਬੈਠੇ ਸੀ ਅਤੇ ਉਹਨਾਂ ਦੇ ਜਿਹੜੇ ਵੀਜ਼ੇ ਨੇ ਉਹ ਇਹਨਾਂ ਨੇ ਹੈਂਡਓਵਰ ਕੀਤੇ ਨੇ, ਅਤੇ ਬਾਹਰ ਵੀ ਕੁਝ ਕਲਾਇੰਟ ਬੈਠੇ ਨੇ, ਇਹ ਕਿਸ ਪਰਪਸ ਲਈ ਆਏ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅਤੇ ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਮ ਭਾਜੀ ਅਤੇ ਕਿੱਥੋਂ ਆਏ ਵੀਰ ਜੀ ਆਪਾਂ, ਅਤੇ ਕਿਸ ਪਰਪਸ ਵਾਸਤੇ ਆਏ ਆਪਾਂ ਇੱਥੇ ਜੀ?
ਸਤਿ ਸ਼੍ਰੀ ਅਕਾਲ ਜੀ। ਅਮਨਦੀਪ ਸਿੰਘ। ਮੈਂ ਗੁੱਲਰ ਵਾਲਾ ਪਿੰਡ ਤੋਂ ਆਇਆ ਜੀ। ਮੈਂ ਸਟੱਡੀ ਵੀਜ਼ਾ 'ਤੇ ਇਨਕੁਆਇਰੀ ਵਾਸਤੇ ਆਇਆ ਸੀ ਜੀ। ਹਾਂਜੀ, ਯੂ ਕੇ ਜਾਣ ਵਾਸਤੇ ਸਟੱਡੀ ਵੀਜ਼ਾ 'ਤੇ।
ਠੀਕ ਹੈ ਜੀ।
ਮੈਂ ਇੰਟਰਨੈਟ 'ਤੇ ਵੀ ਕਾਫੀ ਸਕਰੋਲ ਕਰਦਾ ਰਹਿੰਦਾ, ਇੰਸਟਾਗ੍ਰਾਮ 'ਤੇ ਵੀ ਕਾਫੀ ਦੇਖਦਾ ਰਹਿੰਦਾ ਜੀ।
ਠੀਕ ਠੀਕ ਹੈ ਜੀ, ਠੀਕ ਹੈ।
ਉੱਥੋਂ ਪਤਾ ਲੱਗਾ ਸੀ ਇਹਨਾਂ ਬਾਰੇ, ਕਾਫੀ ਨਾਮ ਵੀ ਸੁਣਿਆ ਸੀ ਜੀ।
ਠੀਕ ਹੈ ਜੀ, ਇਹਨਾਂ ਦਾ ਨਾਮ ਸੁਣਿਆ ਤੁਸੀਂ ਬਹੁਤ।
ਹਾਂਜੀ। ਹਾਂਜੀ, ਬਹੁਤ ਸੁਣਿਆ ਜੀ ਇੰਸਟਾਗ੍ਰਾਮ 'ਤੇ ਵਗੈਰਾ ਸਾਰੀ ਜਗ੍ਹਾ।
ਠੀਕ ਹੈ।
ਵੈਸੇ ਮੇਰੇ ਦੋਸਤਾਂ ਨੇ ਕਈਆਂ ਨੇ ਦੱਸਿਆ ਜੀ ਵੀ ਉੱਥੇ ਜਾਓ, ਉੱਥੇ ਜਾ ਕੇ ਪਤਾ ਕਰ ਲਓ, ਤਾਂ ਕਰਕੇ ਇੱਥੇ ਆਇਆ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਕਿੱਥੋਂ ਆਏ ਵੀਰ ਜੀ?
टोहाना से आए जी। ਸਤਿ ਸ਼੍ਰੀ ਅਕਾਲ ਜੀ। टोहाना से जी।
ਟੋਹਾਣੇ ਤੋਂ। ਅਤੇ ਆਪਾਂ ਕਿਸ ਪਰਪਸ ਵਾਸਤੇ ਆਏ ਜੀ?
मैं स्टडी वीज़ा लगवाने आया जी यूके। मेरा ड्रीम है जी यूके ਜਾਣ ਲਈ। ਤਾਂ ਇਹਨਾਂ ਦਾ ਨਾਮ ਬਹੁਤ ਸੁਣਾ ਹੈ, ਇੰਸਟਾਗ੍ਰਾਮ 'ਤੇ ਵੀ ਵੀਡੀਓ ਆਨੀ ਹੈ, ਹਰ ਇੱਕ ਜਗ੍ਹਾ ਯਾਰ ਦੋਸਤ ਤੱਕ ਵੀ।
ਠੀਕ
तो वो कह रहे थे पर यहाँ पे जरूर विजिट करना।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਅਤੇ ਆਪਾਂ ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਕੌਰ ਸੁਨਾਮ ਤੋਂ। ਮੈਂ ਆਪਣਾ ਵਿਜ਼ਟਰ ਵੀਜ਼ਾ ਆਪਣੀ ਫੈਮਿਲੀ ਨਾਲ ਅਪਲਾਈ ਕਰਨ ਵਾਸਤੇ ਆਈ ਹਾਂ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਬਹੁਤ ਟਾਈਮ ਤੋਂ ਇੰਸਟਾ 'ਤੇ ਫੋਲੋ ਕਰ ਰਹੀ ਹਾਂ ਅਤੇ ਇਹਨਾਂ ਬਾਰੇ ਮੈਂ ਸੁਣਿਆ ਵੀ ਬਹੁਤ ਜ਼ਿਆਦਾ ਵੀ ਬਹੁਤ ਜਲਦੀ ਵੀਜ਼ਾ ਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਕਰਕੇ ਮੈਨੂੰ ਰੈਫਰ ਵੀ ਕੀਤਾ ਇੱਕ ਦੋ ਜਣਿਆਂ ਨੇ।
ਠੀਕ ਹੈ ਜੀ।
ਸੋ ਮੈਂ ਇੱਥੇ ਆਉਣਾ ਬੈਟਰ ਸਮਝੀ ਸੀ।
ਮਤਲਬ ਕਿ ਫੈਮਿਲੀ ਵਗੈਰਾ ਨੇ ਜਾਂ ਹੋਰ ਫਰੈਂਡਸ ਨੇ ਰੈਫਰ ਕੀਤਾ ਤੁਹਾਨੂੰ ਇੱਥੇ ਕਿ ਇੱਥੋਂ ਵੀਜ਼ਾ ਲਗਵਾਓ, ਇਹਨਾਂ ਦੀ ਸਰਵਿਸ ਜਿਹੜੀ ਆ ਉਹ ਬਹੁਤ ਵਧੀਆ ਹੈ।
ਹਾਂਜੀ ਹਾਂਜੀ ਹਾਂ ਹਾਂ। ਹਾਂਜੀ, ਹਾਂ ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ।
ਅਤੇ ਆਫਟਰ ਵੀਜ਼ਾ ਸਾਰੀ ਪੇਮੈਂਟ ਕਹਿੰਦੇ ਆ ਵੀ ਆਫਟਰ ਵੀਜ਼ਾ।
ਹਾਂਜੀ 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 ਪੇਮੈਂਟ ਤਾਂ ਇਹਨਾਂ ਦੀ ਅਸੀਂ ਅੰਦਰ ਚੈੱਕ ਕੀਤਾ ਹੈ, ਸਾਰਾ ਛਾਪਾ ਹੀ ਮਾਰਿਆ ਸੀ ਇੱਕ ਹਿਸਾਬ ਦਾ ਆਪਾਂ ਅੰਦਰ, ਅਤੇ ਇਹਨਾਂ ਦੀ ਪੇਮੈਂਟ ਜਿਹੜੀ ਉਹ ਆਫਟਰ ਵੀਜ਼ਾ ਹੀ ਹੋ ਰਹੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਬਾਕੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਜੀ।
ਠੀਕ ਹੈ।
ਅਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਤੇ ਆਪਾਂ ਕਿੱਥੋਂ ਆਏ ਜੀ?
ਮੈਂ ਪਿੰਡ ਹਿੰਮਤਪੁਰਾ ਤੋਂ ਜੀ।
ਅਤੇ ਆਪਣਾ ਨਾਮ ਜੀ?
ਹਰਮਨਪ੍ਰੀਤ ਕੌਰ।
ਅਤੇ ਆਪਾਂ ਕਿਸ ਪਰਪਸ ਵਾਸਤੇ ਆਏ ਜੀ ਇੱਥੇ?
ਮੈਂ ਆਪਣੀ ਸਟੱਡੀ ਵੀਜ਼ਾ ਇਨਕੁਆਰੀ ਲਈ ਆਈ ਸੀਗੀ। ਮੈਂ ਇਹਨਾਂ ਦੀ ਬਹੁਤ ਸਾਰੀ ਵੀਡੀਓਜ਼ ਦੇਖੀਆਂ ਸੀਗੀਆਂ ਇੰਸਟਾਗ੍ਰਾਮ 'ਤੇ ਵੀ, YouTube 'ਤੇ, ਅਤੇ ਮੈਂ ਇਹਨਾਂ ਦੇ ਰਿਵਿਊਜ਼ ਵੀ ਦੇਖੇ ਅਤੇ ਬਹੁਤ ਜ਼ਿਆਦਾ ਵਧੀਆ ਸੀ ਅਤੇ ਇਹਨਾਂ ਦੀ ਆਲਰੇਡੀ ਰੈਪੂਟੇਸ਼ਨ ਵੀ ਬਹੁਤ ਜ਼ਿਆਦਾ ਵਧੀਆ ਹੈ as comparison to other centers.
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਸੋ ਤਾਂ ਕਰਕੇ ਮੈਂ ਡਿਸਾਈਡ ਕੀਤਾ ਵੀ ਮੈਂ ਆਪਣੀ ਫਾਈਲ ਇੱਥੋਂ ਹੀ ਅਪਲਾਈ ਕਰਾਂ।
ਇੱਥੋਂ ਹੀ ਅਪਲਾਈ ਕਰੋ।
ਹਾਂਜੀ, ਹੋਰ ਵੀ ਬਹੁਤ ਸਾਰੇ ਸੈਂਟਰਸ ਚੈੱਕ ਕੀਤੇ ਨੇ ਆਲਰੇਡੀ ਮੇਰੀ ਸਿਟੀ 'ਚ ਵੀ ਅਤੇ ਮੈਂ ਹੋਰ ਸਿਟੀਜ਼ 'ਚ ਵੀ ਕਾਫੀ ਸੈਂਟਰਸ ਹੈ ਨਾ ਮੈਂ ਦੇਖੇ ਆ ਕਿ ਉਹ, ਬਟ ਉਹਨਾਂ ਦੇ ਜਿਹੜੇ ਰਿਵਿਊਜ਼ ਨੇ ਉਹ ਵੀ ਬਹੁਤ ਜ਼ਿਆਦਾ ਘੱਟ ਨੇ ਅਤੇ ਉਹਨਾਂ ਦੇ ਵੀਜ਼ੇ ਵੀ ਇੰਨਾ ਜ਼ਿਆਦਾ ਨਹੀਂ ਆ ਰਹੇ ਹੈਗੇ ਜਿੰਨੇ ਕਿ ਇਸ ਸੈਂਟਰ ਵਿੱਚ ਆ ਰਹੇ ਨੇਗੇ। ਤਾਂ ਕਰਕੇ ਮੈਂ ਸੋਚਿਆ ਕਿ ਮੈਂ ਦੂਜਿਆਂ ਨੂੰ ਵੀ ਇਹੀ ਰਿਕੋਮੈਂਡ ਕਰਾਂ ਕਿ ਉਹ ਵੀ ਇਹੀ ਸੈਂਟਰ ਜੁਆਇਨ ਕਰਨ ਅਤੇ ਇੱਥੋਂ ਹੀ ਆਪਣੀ ਫਾਈਲ ਕੰਟੀਨਿਊ ਕਰਨ, ਕਿਉਂਕਿ ਅੱਜ ਕੱਲ੍ਹ ਫਰੋਡ ਵੀ ਬਹੁਤ ਜ਼ਿਆਦਾ ਹੋ ਰਿਹਾ ਹੋਰ ਸੈਂਟਰਾਂ ਦੇ ਵਿੱਚ, ਬਟ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਜੈਨੂਅਨ ਤਰੀਕੇ ਨਾਲ ਹੈ। ਇਹ ਤੁਹਾਨੂੰ ਪਹਿਲਾਂ ਹਰ ਇੱਕ ਚੀਜ਼ ਡਿਸਕ੍ਰਾਈਬ ਕਰਦੇ ਨੇ, ਤੁਹਾਨੂੰ ਪੂਰੀ ਪੇਮੈਂਟ ਵੀ ਆਫਟਰ ਵੀਜ਼ਾ ਦੇਣੀ ਪੈਂਦੀ ਹੈ। ਤਾਂ ਕਰਕੇ ਮੈਂ ਤੁਹਾਨੂੰ ਆਹੀ ਰਿਕੋਮੈਂਡ ਕਰੂੰਗੀ ਕਿ ਤੁਸੀਂ ਆਹੀ ਸੈਂਟਰ ਆਪਦਾ ਵਿਜ਼ਿਟ ਕਰੋ ਅਤੇ ਆਪਣੀ ਫਾਈਲ ਇੱਥੇ ਹੀ ਲਗਵਾਓ।
ਅਤੇ ਆਪਾਂ ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਰਤਿੰਦਰ ਕੌਰ ਕਰਤਾਰਪੁਰੇ ਤੋਂ।
ਹਾਂਜੀ।
ਅਤੇ ਸਰ, ਮੈਂ ਇੱਥੇ ਆਪਣਾ ਯੂਕੇ ਦਾ ਸਟੱਡੀ ਵੀਜ਼ਾ ਅਪਲਾਈ ਕਰਨ ਆਈ ਹਾਂ।
ਠੀਕ ਹੈ ਜੀ।
ਸੋ ਮੈਂ ਸੁਣਿਆ ਸੀ ਕਿ ਇੱਥੇ without I E L T S, without P T E visa ਲਗਵਾਉਂਦੇ ਨੇ।
ਹਾਂਜੀ, ਠੀਕ ਹੈ ਜੀ।
ਸੋ ਮੈਨੂੰ ਕਈਆਂ ਨੇ ਰੈਫਰ ਵੀ ਕੀਤਾ ਅਤੇ ਵੈਸੇ ਵੀ ਬਹੁਤ ਵਧੀਆ ਰਿਸਪੋਂਸ ਹੈ, ਜਿਵੇਂ ਕਿ ਇੰਸਟਾਗ੍ਰਾਮ 'ਤੇ ਵੀਡੀਓਜ਼ ਵਗੈਰਾ ਦੇਖੀ ਦੀ ਅਤੇ ਇਹਨਾਂ ਦਾ ਜਿਵੇਂ ਦਸ ਪੰਦਰਾਂ ਦਿਨਾਂ ਦੇ ਵਿੱਚ ਵੀਜ਼ਾ ਆ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਰਿਸਪੋਂਸ ਹੈ। ਸੋ ਮੈਂ ਸਾਰਿਆਂ ਨੂੰ ਇਹੀ ਸਲਾਹ ਦਊਂਗੀ ਕਿ ਤੁਸੀਂ ਵੀ ਆਪਣਾ ਆ ਕੇ ਵੀਜ਼ਾ ਇੱਥੇ ਅਪਲਾਈ ਕਰੋ ਅਤੇ ਬਰਾਈਟ ਫਿਊਚਰ ਬਣਾਓ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਤੇ ਆਪਾਂ ਕਿੱਥੋਂ ਆਏ ਜੀ?
ਮੈਂ ਜੀ ਟੋਹਾਣਾ ਤੋਂ ਜੀ।
ਤੁਸੀਂ ਟੋਹਾਣੇ ਤੋਂ ਹੀ ਹੋ।
ਹਾਂਜੀ।
ਅਤੇ ਆਪਾਂ ਕਿਸ ਪਰਪਸ ਵਾਸਤੇ ਆਏ ਜੀ ਇੱਥੇ?
ਅਸੀਂ ਕੈਨੇਡਾ ਦਾ ਫੈਮਿਲੀ ਵਿਜ਼ਿਟਰ ਵੀਜ਼ੇ ਲਈ ਅਪਲਾਈ ਕੀਤਾ ਹੈ, ਹਾਂਜੀ।
ਠੀਕ ਹੈ ਜੀ। ਅਤੇ ਕਿੱਥੋਂ ਸੁਣਿਆ ਜੀ ਆਪਾਂ ਇਹਨਾਂ ਬਾਰੇ?
ਅਸੀਂ ਇੰਸਟਾਗ੍ਰਾਮ ਤੋਂ ਕਾਫੀ ਟਾਈਮ ਤੋਂ ਪੇਜ ਫੋਲੋ ਕੀਤਾ ਹੋਇਆ ਹੈ।
ਠੀਕ ਹੈ ਜੀ।
ਅਸੀਂ ਆਪਣੇ ਰੈਗੂਲਰ ਹੀ ਇੱਥੇ ਬੱਚੇ ਆਉਂਦੇ ਨੇ ਸਾਡੇ ਆਸ ਪੜੋਸ 'ਚੋਂ ਵੀ, ਅਸੀਂ ਇਹਨਾਂ ਦੇ ਪੇਜ ਤੋਂ ਵੀ ਬਹੁਤ ਦੇਖੇ ਨੇ ਵੀਜ਼ੇ, ਅਤੇ ਸਾਨੂੰ ਐਵੇਂ ਲੱਗਿਆ ਜੀ ਸਾਨੂੰ ਇੱਥੋਂ ਹੀ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ।
ਠੀਕ ਹੈ। ਠੀਕ ਹੈ, ਠੀਕ ਹੈ। ਨਹੀਂ, ਬਹੁਤ ਵਧੀਆ ਇੰਸਟੀਟਿਊਟ ਹੈ।
ਹਾਂਜੀ।
ਅਸੀਂ ਵੀ ਜਿਸ ਤਰ੍ਹਾਂ ਅੰਦਰ ਜਿਹੜੇ ਕਸਟਮਰ ਬੈਠੇ ਸੀਗੇ, ਕਲਾਇੰਟ ਬੈਠੇ ਸੀ, ਉਹਨਾਂ 'ਤੇ ਰਿਵਿਊ ਲਏ ਨੇ ਤਾਂ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਡਿਸਕ੍ਰਾਈਬ ਕੀਤਾ ਇਹਨਾਂ ਦੇ ਬਾਰੇ ਅਤੇ ਬਹੁਤ ਵਧੀਆ ਸਰਵਿਸ ਹੈ ਜੀ ਇਹਨਾਂ ਦੀ।
ਹਾਂਜੀ। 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 ਹਾਂਜੀ।
ਅਤੇ ਤੁਸੀਂ ਵੀ ਡੈਫੀਨੇਟਲੀ ਇੱਥੋਂ ਆਪਣਾ ਵੀਜ਼ਾ ਜਿਹੜਾ ਆ ਉਹ ਲਗਵਾ ਸਕਦੇ ਹੋ।
ਠੀਕ।
ਅਸੀਂ ਇੱਥੇ ਕਲਾਇੰਟਸ ਦੇ ਨਾਲ ਗੱਲਬਾਤ ਕੀਤੀ ਹੈ, ਇਹ ਸਾਰੇ ਹੀ ਆਪਣਾ ਜਿਹੜਾ ਵੀਜ਼ਾ ਅਪਲਾਈ ਕਰਨ ਦੇ ਵਾਸਤੇ ਇੱਥੇ ਪਹੁੰਚੇ ਨੇ ਅਤੇ ਹੋਰ ਵੀ ਜਿਹੜੇ ਕਸਟਮਰ ਨੇ, ਜਿਹੜੇ ਕਲਾਇੰਟ ਨੇ, ਇੱਥੇ ਰੈਗੂਲਰ ਆਪਣਾ ਵੀਜ਼ਾ ਜਿਹੜਾ ਹੈ ਉਹ ਅਪਲਾਈ ਕਰਦੇ ਰਹਿੰਦੇ ਨੇ। ਅਤੇ ਤੁਸੀਂ ਵੀ ਮਸਟ ਵਿਜ਼ਿਟ ਕਰੋ ਬਰਾਈਟ ਫਿਊਚਰ ਇਮੀਗ੍ਰੇਸ਼ਨ ਅਤੇ ਇੱਥੋਂ ਆਪਣਾ ਜਿਹੜਾ ਵੀਜ਼ਾ ਆ ਉਹ ਤੁਸੀਂ ਵਿਦਇਨ ਪੰਦਰਾਂ ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ, ਵੱਧ ਤੋਂ ਵੱਧ ਡੇਢ ਮਹੀਨਾ ਜਾਂ ਦੋ ਮਹੀਨੇ ਲੱਗ ਸਕਦੇ ਨੇ, ਅਤੇ ਇੰਨੇ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਆਪਣਾ ਵੀਜ਼ਾ ਆ ਇਹਨਾਂ ਤੋਂ ਆਪਣੇ ਆਪਣਾ ਵੀਜ਼ਾ ਜਿਹੜਾ ਉਹ ਲੈ ਸਕਦੇ ਹੋ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਇਸ ਇਮੀਗ੍ਰੇਸ਼ਨ ਦੇ ਵਿੱਚ, ਇਸ ਇੰਸਟੀਚਿਊਟ ਦੇ ਵਿੱਚ ਪਹੁੰਚ ਕੇ ਆਪਣਾ ਜਿਹੜਾ ਵੀਜ਼ਾ ਹੈ ਉਹ ਅਪਲਾਈ ਕਰ ਸਕਣ।